ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁੱਖਾਂ ਬਾਰੇ ਚਰਚਾ ਜਾਰੀ ਰੱਖਾਂਗੇ ਜੀ। ਅੱਜ ਅਸੀਂ ਜਿਹੜੇ ਬੇਰ ਦੇ ਰੁੱਖ ਬਾਰੇ ਚਰਚਾ ਕਰਾਂਗੇ, ਜਿਹੜੇ ਗੁਰੂ ਨਾਨਕ ਪਾਤਸ਼ਾਹ ਨਾਲ, ਪਹਿਲੇ ਪਾਤਸ਼ਾਹ ਨਾਲ ਇਹ ਅ, ਜੁੜਿਆ ਹੋਇਆ ਰੁੱਖ ਹੈਗਾ। ਇਹ ਜੰਮੂ ਸ਼ਹਿਰ 'ਚ ਮੌਜੂਦ ਆ। ਇਹ ਪੰਜ ਵਕਤਰਾ ਕਰਕੇ ਇੱਕ ਮਹਾਦੇਵ ਟੈਂਪਲ ਆ, ਸ਼ਿਵ ਜੀ ਦਾ ਮੰਦਿਰ ਆ, ਉੱਥੇ ਇਹ ਜਿਹੜਾ ਰੁੱਖ ਆ ਬੇਰੀ ਦਾ ਬਹੁਤ ਪੁਰਾਤਨ ਮੌਜੂਦ ਆ। ਤਾਂ ਇਸ ਨੂੰ ਰੁਪਈਏ ਵਾਲਾ ਮੰਦਿਰ ਵੀ ਬੋਲਦੇ ਨੇ, ਕਿਉਂਕਿ ਇਹਦੇ ਜਿਹੜੇ ਫਰਸ਼ ਵਿੱਚ ਸਿੱਕੇ ਜੜੇ ਹੋਏ ਆ ਇਸ ਮੰਦਿਰ ਦੇ ਵਿੱਚ। ਇਹ ਜੰਮੂ ਦੇ ਰਘੂਨਾਥ ਬਾਜ਼ਾਰ ਆ, ਸੈਂਟਰ ਵਿੱਚ ਜੰਮੂ ਦੇ, heart heart of the Jammu ਕਹਿ ਸਕਦੇ ਆਪਾਂ, ਤੇ ਉੱਥੇ ਇਹ ਮੌਜੂਦ ਹੈਗਾ। ਤੇ ਗੱਲ ਇਸ ਤਰ੍ਹਾਂ ਹੈਗੀ ਆ, ਕੁਝ ਲੋਕ ਮੰਨ- ਮੰਨਦੇ ਆ ਵੀ ਇੱਥੇ ਆਦਿ ਸ਼ੰਕਰਾ ਜਿਹੜੇ ਪੁਰਾਣੇ ਸਮੇਂ ਦੇ ਸੀਗੇ ਉਹ ਠਹਿਰੇ ਤੇ ਅ, ਤੇ ਉਹਨਾਂ ਨੇ ਜਦੋਂ ਜੰਮੂ ਵਿਜ਼ਿਟ ਕੀਤਾ ਸੀ, ਆਏ ਸੀ, ਉਦੋਂ ਇਹ ਰੁਕੇ ਸੀ ਇਸ ਮੰਦਿਰ ਦੇ ਵਿੱਚ। ਤਾਂ ਕੁਝ ਲੋਕ ਬਲੀਵ ਕਰਦੇ ਵੀ ਇਹ ਚੌਦ੍ਹਵੀਂ ਸਦੀ ਵਿੱਚ ਰਾਜਾ ਮਾਲਦੇਵ ਦੇ ਸਮੇਂ ਦਾ ਇਹ ਮੰਦਿਰ ਹੈਗਾ। ਮਤਲਬ ਇਹ ਸਭ ਤੋਂ, ਮਤਲਬ ਇਹ ਕਹਿ ਸਕਦਾ ਜੰਮੂ ਦਾ ਸਭ ਤੋਂ ਪੁਰਾਣਾ ਮੰਦਿਰ ਆ। ਮਤਲਬ ਇਹ ਇਹ ਮੰਨਿਆ ਜਾਂਦਾ ਗੁਰੂ ਪਾਤਸ਼ਾਹ, ਪਹਿਲੇ ਪਾਤਸ਼ਾਹ ਪੰਦਰਾਂ ਸੌ ਚੌਦਾਂ ਵਿੱਚ ਇੱਥੇ ਆਏ ਸੀ, ਤਿੰਨ ਦਿਨ ਗੁਰੂ ਪਾਤਸ਼ਾਹ ਠਹਿਰੇ। ਤਾਂ ਉਸ ਸਮੇਂ ਵਿੱਚ ਰਾਜਾ ਜਿਹੜਾ ਸੀਗਾ, ਰਾਜਾ ਖੋਖਰ ਦੇਵ ਸੀਗਾ, ਉਸ ਉਸ ਸਮੇਂ ਗੁਰੂ ਪਾਤਸ਼ਾਹ ਨੂੰ ਮਿਲੇ ਤੇ ਉਹਨਾਂ ਨੇ ਬਲੇਸਿੰਗ ਗੁਰੂ ਪਾਤਸ਼ਾਹ ਦੇ ਲਈ ਤੇ ਉਹਨਾਂ ਨੂੰ ਰਾਜ ਨੂੰ ਚੰਗੇ ਤਰੀਕੇ, ਗੁਰੂ ਪਾਤਸ਼ਾਹ ਨੇ ਰਾਜ ਨੂੰ ਚੰਗੇ ਤਰੀਕੇ ਨਾਲ ਚਲਾਉਣ ਨੂੰ ਮਤਲਬ ਸਲਾਹ ਦਿੱਤੀ ਸੀ ਉਸ ਰਾਜੇ ਨੂੰ ਮਤਲਬ। ਤਾਂ ਇਸ ਟੈਂਪਲ ਜਿਹੜਾ ਬਣਿਆ, ਉਸ ਟੈਂਪਲ ਦੀ ਇੱਕ ਦੀਵਾਰ ਦੇ ਉੱਤੇ ਗੁਰੂ ਪਾਤਸ਼ਾਹ ਬੇਰ ਦੇ ਥੱਲੇ ਛਾਂ ਥੱਲੇ ਬੈਠੇ ਆ, ਇਹਦੀ ਇੱਕ ਇੱਕ ਪਿਕਚਰ ਵੀ ਡਿਪਿਕਟ ਕੀਤੀ ਗਈ, ਇੱਥੇ ਦਿਖਾਇਆ ਗਿਆ ਪਿਕਚਰ ਰਾਹੀਂ। ਤਾਂ ਉਸ ਤੋਂ ਬਾਅਦ ਕਿਹਾ ਜਾਂਦਾ ਵੀ ਜੇ ਗੁਰੂ ਮ, ਸਾਹਿਬ ਦੇ ਟਾਈਮ ਦਾ ਇਹ ਰੁੱਖ ਮੌਜੂਦ ਆ ਤੇ ਉੱਥੇ ਗੁਰੂ ਪਾਤਸ਼ਾਹ ਨੇ ਛਾਂ ਥੱਲੇ ਬੈਠੇ ਇਸ ਰੁੱਖ ਦੇ, ਤਾਂ ਇਸ ਰੁੱਖ ਦੀ ਉਮਰ ਪੰਜ ਸੌ ਸਾਲ ਪੁਰਾਣੀ ਆ। ਤੇ ਇਹ ਜਿਹੜਾ ਜਿਹੜਾ ਬੇਰ ਦਾ ਰੁੱਖ ਆ, ਸਭ ਤੋਂ ਜਿਹੜੇ ਪੁਰਾਣੇ ਰੁੱਖਾਂ ਵਿੱਚੋਂ ਇੰਡੀਆ ਦੇ ਵਿੱਚੋਂ ਮੰਨਿਆ ਜਾ ਸਕਦਾ ਹੈਗਾ। ਤੇ ਇਸ ਲਈ ਜਦੋਂ ਵੀ ਤੁਸੀਂ ਕਿਤੇ ਦਰਸ਼ਨ ਅ, ਜ- ਜੰਮੂ ਜਾਓ ਤਾਂ ਇਸ ਬੇਰ ਦੇ ਦਰਸ਼ਨ ਕਰੋ। ਗੁਰੂ ਪਾਤਸ਼ਾਹ, ਪਹਿਲੇ ਪਾਤਸ਼ਾਹ ਇੱਥੇ ਆਏ ਹੋਏ ਆ, ਤੁਸੀਂ ਵੀ ਇਸ ਟੈਂਪਲ ਦੀ ਜ਼ਰੂਰ ਵਿਜ਼ਿਟ ਕਰੋ। ਤੇ ਅਸੀਂ ਜਦੋਂ ਜਾਵਾਂਗੇ, ਅਸੀਂ ਵੀ ਇਸ ਜਿਹੜੇ ਅ, ਮੰਦਿਰ ਦੀ ਅ, ਅ, ਮਤਲਬ ਦਰਸ਼ਨ ਕਰਾਂਗੇ ਤੇ ਗੁਰੂ ਪਾਤਸ਼ਾਹ ਦੇ ਟਾਈਮ ਦੀ ਬੇਰੀ ਲੱਗੀ ਉਹਨੂੰ ਵੀ ਦੇਖਣ ਜਾਵਾਂਗੇ। ਧੰਨਵਾਦ ਜੀ।